ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਜੀ ਬਟਾਲੇ ਤੋਂ ਸੱਤ ਕਿਲੋਮੀਟਰ ਅੱਗੇ ਬਿਜਲੀ ਵਾਲ ਪਿੰਡ ਵਿੱਚ। ਤਾਂ ਲਓ ਜੀ, ਉੱਥੇ ਲੈ ਕੇ ਗਏ ਆ ਸਪੈਸ਼ਲ ਮੰਜਿਆਂ ਦੇ ਕਵਰ ਦਾ ਆਰਡਰ ਤੇ ਨਾਲ ਦਵਾਂਗੇ ਇੱਥੇ ਬੈੱਡ ਸ਼ੀਟਾਂ। ਲਓ ਜੀ, ਤੁਹਾਨੂੰ ਦਿਖਾਲਦੇ ਹਾਂ ਮੰਜਿਆਂ ਦੇ ਕਵਰ ਵੰਨ ਸੁਵੰਨੇ ਰੰਗਾਂ ਵਿੱਚ, ਉਹ ਵੀ ਫੁੱਲ ਸਾਈਜ਼, ਜਿੱਡਾ ਮਰਜ਼ੀ ਮੰਜਾ ਵੱਡਾ ਹੋਵੇ, ਬਿਲਕੁਲ ਵਧੀਆ ਕਵਰ ਆਏਗਾ ਜੀ। ਤੇ ਰੰਗ ਜਿਹੜੇ ਸਾਡੇ ਕੋਲ ਬਹੁਤ ਹੀ ਵਧੀਆ। ਲਓ ਜੀ, ਦਿਖਾਲਦੇ ਹਾਂ ਤੁਹਾਨੂੰ ਨਵੇਂ ਨਵੇਂ ਰੰਗ। ਤੇ ਆ ਵੀ ਰੰਗ ਜਿਹੜਾ ਬਹੁਤ ਹੀ ਵਧੀਆ ਜੀ। ਦਿਖਾਲਦੇ ਹਾਂ ਤੁਹਾਨੂੰ ਮੰਜਿਆਂ ਦੇ ਸਟੈਚੂ ਕੱਪੜੇ ਵਾਲੇ ਮੰਜਿਆਂ ਦੇ ਕਵਰ। ਤਾਂ ਅੱਜ ਪਹੁੰਚੇ ਹਾਂ ਜੀ ਬਿਜਲੀਵਾਲ ਪਿੰਡ, ਬਟਾਲੇ ਤੋਂ ਸੱਤ ਕਿਲੋਮੀਟਰ ਅੱਗੇ ਜੀ। ਤੇ ਇਹਨਾਂ ਨੇ ਸਾਨੂੰ ਕੀਤਾ ਫੋਨ, ਸਾਡੀ ਵੀਡੀਓ ਦੇਖੀ ਨਾ YouTube ਤੇ, ਔਰ YouTube ਤੋਂ ਇਹਨਾਂ ਵੀਡੀਓ ਦੇਖ ਕੇ ਕੀਤਾ ਫੋਨ। ਤੇ ਅੱਜ ਗਏ ਹਾਂ ਜੀ ਪਿੰਡ ਬਿਜਲੀਵਾਲ ਸਪੈਸ਼ਲ ਮੰਜਿਆਂ ਦੇ ਕਵਰ ਦੇਣ ਜੀ। ਤਾਂ ਲਓ ਜੀ, ਮੰਜੇ ਦੇ ਕਵਰ ਇਹਨੂੰ ਮੈਂ ਦਿਖਾ ਰਿਹਾ ਜੀ, ਰੰਗ ਜਿਹੜੇ ਨਵੇਂ ਆਏ ਆ ਜੀ। ਤੇ ਕੱਪੜਾ ਸਟੈਚੂ ਵੀ ਭਾਰੇ ਸਟੈਪ ਦਾ ਕੱਪੜਾ ਵੇ ਤੇ ਨਵੇਂ ਨਵੇਂ ਰੰਗ ਜਿਹੜੇ ਆ ਚੁੱਕੇ ਆ ਜੀ। ਲਓ ਜੀ, ਆਹ ਵੀ ਰੰਗ ਜਿਹੜਾ ਬਹੁਤ ਵਧੀਆ ਜੀ, ਬਹੁਤ ਹੀ ਵਧੀਆ ਸਟੈਚੂ ਕੱਪੜਾ, ਫੁੱਲ ਸਾਈਜ਼, ਫੁੱਲ ਗਰੰਟੀ। ਤੇ ਲਓ ਜੀ, ਤੁਸੀਂ ਵੀ ਆਰਡਰ ਕਰਨਾ ਹੋਵੇ ਤੇ ਕਾਲ ਕਰੋ ਤੇ ਘਰ ਬੈਠਿਆਂ ਹੀ ਗਰਮੀਆਂ ਵਾਲੀਆਂ ਸੋਹਣੇ ਸੋਹਣੀਆਂ ਬੈੱਡ ਸ਼ੀਟਾਂ ਮੰਗਵਾਓ ਤੇ ਮੰਜਿਆਂ ਦੇ ਵਧੀਆ ਵਧੀਆ ਕਵਰ ਮੰਗਵਾਓ ਜੀ। ਹੋਰ ਵੀ ਕੋਈ ਹੈਂਡਲੂਮ ਦਾ ਤੁਸੀਂ ਸਮਾਨ ਮੰਗਵਾਉਣਾ ਹੋਵੇ ਤੇ ਘਰ ਬੈਠੇ ਕਾਲ ਕਰੋ ਜੀ, ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਜੀ। ਤੁਹਾਡੀ ਇੱਕ ਕਾਲ ਤੇ ਆਵਾਂਗੇ ਅਸੀਂ ਫਟਾਫਟ ਤੁਹਾਡੇ ਪਿੰਡ। ਤੇ ਇਸ ਕਰਕੇ ਕੋਈ ਵੀ ਹੈਂਡਲੂਮ ਦਾ ਸਮਾਨ ਤੁਸੀਂ ਲੈਣਾ ਹੋਵੇ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਸਿਰਹਾਣਿਆਂ ਦੇ ਕਵਰ, ਬੈੱਡ ਸ਼ੀਟਾਂ, ਮੰਜਿਆਂ ਦੇ ਕਵਰ, ਫੈਂਸੀ ਪਰਦੇ, ਹਰ ਇੱਕ ਚੀਜ਼ ਅਵੇਲੇਬਲ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ, ਔਰ ਉਹਨਾਂ ਦਾ ਵੀ ਧੰਨਵਾਦ ਜੋ ਸਾਡੀਆਂ ਵੀਡੀਓ ਦੇਖ ਕੇ ਸਾਨੂੰ ਆਰਡਰ ਕਰਦੇ ਆ ਤੇ ਸਾਨੂੰ ਯਾਦ ਕਰਦੇ ਆ। ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ, ਸਾਡਾ YouTube channel ਹੈ ਜੀ Tarlok Surekha ਵਲੌਗ, ਔਰ ਮੇਰਾ ਦੂਸਰਾ YouTube channel ਹੈ ਜੀ ਐਂਕਰ ਟੀ ਐਸ ਕੈਥ। ਔਰ ਤੁਸੀਂ ਸਾਡਾ ਜਿਹੜਾ YouTube channel ਹੈ ਸਬਸਕ੍ਰਾਈਬ ਕਰੋ, ਔਰ ਜੋ ਵੀ ਸਾਡੇ ਵੀਰ ਭਰਾ ਸਾਡੇ ਚੈਨਲ ਨੂੰ ਲਾਈਕ ਕਰਨਗੇ, ਕਮੈਂਟ ਕਰਨਗੇ, ਸ਼ੇਅਰ ਕਰਨਗੇ, ਔਰ ਉਹਨਾਂ ਨੂੰ ਪੂਰੀ ਪੂਰੀ ਡਿਸਕਾਊਂਟ ਦਿੱਤੀ ਜਾਏਗੀ, ਉਹਨਾਂ ਨੂੰ ਪੂਰੀ ਡਿਸਕਾਊਂਟ ਜਿਹੜੀ ਦਿੱਤੀ ਜਾਏਗੀ। ਇਸ ਕਰਕੇ ਸਾਡਾ YouTube channel Tarlok Surekha ਨੂੰ ਤੁਸੀਂ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਤੁਹਾਨੂੰ ਜਿਹੜੀ ਪੂਰੀ ਡਿਸਕਾਊਂਟ ਦਿੱਤੀ ਜਾਏਗੀ। ਇੱਕ ਵਾਰ ਫਿਰ ਦੱਸ ਦਈਏ, ਤੁਸੀਂ ਕੋਈ ਵੀ ਸਮਾਨ ਖਰੀਦਣਾ ਹੋਵੇ, ਮੰਜਿਆਂ ਦੇ ਕਵਰ, ਗੱਦਿਆਂ ਦੇ ਕਵਰ, ਸਿਰਹਾਣੇ ਦੇ ਕਵਰ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਵਾਸ਼ਿੰਗ ਮਸ਼ੀਨਾਂ ਦੇ ਕਵਰ, ਡਬਲ ਬੈੱਡ ਦੇ ਕੰਬਲ, ਸਿੰਗਲ ਬੈੱਡ ਦੇ ਕ- ਕੰਬਲ, ਫੈਂਸੀ ਪਰਦੇ, ਜਾਣੀ ਕਿ ਹੈਂਡਲੂਮ ਦਾ ਕੋਈ ਵੀ ਤੁਸੀਂ ਸਮਾਨ ਖਰੀਦਣਾ ਹੋਵੇ ਤਾਂ ਘਰ ਬੈਠੇ ਕਾਲ ਕਰੋ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ। ਮੇਰਾ ਪਿੰਡ ਹੈ ਜੀ ਤਰਲੋਕ ਸਿੰਘ ਬਸਰਾਵਾਂ, ਬਿਲਕੁਲ ਕਾਦੀਆਂ ਤੇ ਹਰਚੋਵਾਲ ਦੇ ਵਿਚਕਾਰ ਸਾਡਾ ਪਿੰਡ ਤਰਲੋਕ ਸਿੰਘ ਬਸਰਾਵਾਂ। ਅ, ਤੁਸੀਂ ਘਰ ਆਣ ਕੇ ਵੀ ਤੁਸੀਂ ਹੈਂਡਲੂਮ ਦਾ ਕੋਈ ਵੀ ਸੌਦਾ ਜਿਹੜਾ ਸਮਾਨ ਜਿਹੜਾ ਲੈ ਸਕਦੇ ਹੋ। ਲਓ ਜੀ, ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ, thanks. ਇੱਦਾਂ ਹੀ ਤੁਸੀਂ ਘਰ ਬੈਠੇ ਕਾਲ ਕਰਦੇ ਰਹੋ ਤੇ ਸੋਹਣੇ ਸੋਹਣੇ ਬੈੱਡ ਸ਼ੀਟਾਂ, ਮੰਜੇ ਦੇ ਕਵਰ, ਗੱਦਿਆਂ ਦੇ ਕਵਰ, ਏਸੀ ਦੇ ਕਵਰ, ਫਰਿੱਜ ਦੇ ਕਵਰ ਘਰ ਬੈਠੇ ਹੀ ਮੰਗਾਉਂਦੇ ਰਹੋ। ਸਾਰਿਆਂ ਦਾ ਧੰਨਵਾਦ ਜੀ, thanks ਜੀ।